ਤਾਂ ਜੀ ਤੁਸੀਂ ਪਿਛਲੀ ਵੀਡੀਓ ਵਿੱਚ ਦੇਖ ਹੀ ਲਿਆ ਸੀ, ਆਪਾਂ ਨੇ ਦੋ ਡਿੱਗ ਪਵਾ ਲਈ ਸੀ ਆਪਣੇ। ਹੁਣ ਤੀਜਾ ਡਿੱਗ ਪਵਾ ਰਹੇ ਹਾਂਗੇ ਆਪਾਂ। ਤੀਜਾ ਡਿੱਗ ਪਵਾ ਕੇ ਫਿਰ ਦੇਖਦੇ ਹਾਂ ਆਪਣਾ ਤੁਰਦਾ ਕਿ ਤੁਰਦਾ ਨਹੀਂ। ਇਹ ਤੀਜਾ ਡਿੱਗ ਹੈਗਾ ਆਪਣਾ, ਦੋ ਡਿੱਗ ਪਹਿਲਾਂ ਵਾਲੀ ਵੀਡੀਓ 'ਚ ਪਵਾ ਲਈ ਸੀ ਆਪਾਂ ਨੇ। ਆਹ ਪਵਾ ਲਿਆ ਆਪਣੇ ਚੌਥਾ ਡਿੱਗ ਜੀ। ਬਸ ਇਹ 'ਚ ਆਪਾਂ ਚਾਰ ਕੁ ਡਿੱਗੀ ਪਵਾਵਾਂਗੇ, ਉੱਥੇ ਚੜ੍ਹਨਾ ਨਹੀਂ ਫਿਰ ਇਹ ਟਰੈਕਟਰ ਲੈ ਕੇ ਪੁਲੀ 'ਤੇ। ਤੇ ਆਹ ਹੁਣ ਤੁਸੀਂ ਦੇਖ ਸਕਦੇ ਹੋ, ਇਹ ਪੁਲੀ 'ਤੇ ਦੇਖਦੇ ਹਾਂ ਚੜ੍ਹਦਾ ਕਿ ਚੜ੍ਹਦਾ ਨਹੀਂ ਹੈ, ਆਪਾਂ ਖੜਾ ਹੋ ਜੇ ਮੂਹਰੋਂ। ਇਹ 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 ਹੋ ਗਿਆ, ਹੋ ਗਿਆ, ਹੋ ਗਿਆ। ਤਾਂ ਜੀ ਉਹ ਡੈਡੀ ਮੇਰਾ ਟਰੈ- ਦੂਜਾ ਟਰੈਕਟਰ ਲੈ ਕੇ ਵਗ ਗਿਆ ਸੀ। ਆਪਾਂ ਹੁਣ ਸੋਨਾਲੀਕੇ 'ਚ ਪਾਉਣਾ ਹੈਗੇ ਪਹਿਲਾ ਡਿੱਗ। ਤੇ ਆਹ ਹੁਣ ਪਹਿਲਾ ਡਿੱਗ ਇਹ ਆਪਾਂ ਮੂਹਰੇ ਜੇ ਪਵਾ ਕੇ ਚੱਲ ਦਿਆਂਗੇ ਵੀ ਖੜਾ ਹੋਊਗਾ ਸੋਨਾਲੀਕਾ। ਮੂਹਰੇ ਜੇ ਪਵਾ ਲਈਏ ਆਪਾਂ। ਇਹ ਆਪਣਾ ਪਹਿਲੇ ਡਿੱਗ ਪਵਾ ਲਿਆ ਸੋਨਾਲੀਕੇ 'ਚ। ਹੁਣ ਆਪਾਂ ਖੜਿਆਂਗੇ ਉਹਦੀ ਹਾਰਨ ਦੀ ਵੇਟ 'ਚ, ਜੇ ਵੀ ਹਾਰਨ ਵਾਲੇ ਤਾਂ ਦੂਜਾ ਵੀ ਪਵਾਈ ਲਈਏ ਹੁਣ। ਤੇ ਇਹ ਹਾਰਨ ਮਾਰਤਾ ਜੀ ਹਾਰਨ, ਆਪਾਂ ਦੂਜਾ ਪਾਉਣਾ। ਆਹ ਪਵਾ ਲਿਆ ਜੀ ਆਪਣੇ ਦੂਜਾ ਆਹ ਡਿੱਗ ਜੀ, ਦੂਜਾ ਡਿੱਗ ਪਵਾ ਰਿਹਾ ਹੁਣ ਆਪਾਂ। ਜੀਰੀ ਚੋਂ ਗਰਦ ਬਹੁਤ ਉੱਠ ਰਹੀ ਆ ਪਰ। ਆਹ ਪਵਾ ਲਿਆ ਜੀ ਆਪਣੇ ਤੀਜਾ ਡਿੱਗ ਜੀ। ਆਹ ਤੀਜਾ ਡਿੱਗ ਪਵਾ ਕੇ ਹੁਣ ਆਪਾਂ ਦੂਜੇ ਵਾਹਨ ਚ ਲਾ ਦਾਂਗੇ। ਬਸ ਇੱਕ ਹੋਰ ਮੇਰੇ ਹਿਸਾਬ ਨਾਲ ਪਊਗਾ ਡਿੱਗ, ਬਸ ਫਿਰ ਦੂਜੇ ਵਾਹਨ ਚ ਲੱਗ ਜੂਗੀ ਆਪਣੀ ਜਾ ਕੇ। ਦੋ ਕਿੱਲੇ ਵੱਢੇ ਗਏ, ਦੋ ਕੁ ਰਹਿ ਗਏ ਬਸ ਆਪਣੇ। ਆ ਤੀਜਾ ਡਿੱਗ ਹੋ ਗਿਆ, ਬਸ ਚੌਥਾ ਇੱਕ ਹੋਰ ਵੜੂਗਾ ਆਪਣਾ। ਆਹ ਭਰ ਗਈ ਆਪਣਾ ਚੌਥਾ ਡਿੱਗ ਆਪਣਾ, ਉਹ ਦੋ ਕਿੱਲੇ ਵੜਤੇ ਆਪਣੇ ਤੇ ਹੁਣ ਆਹ ਇੱਕ ਦੋ ਕਿੱਲੇ ਹੋਰ ਰਹਿ ਗਏ ਆਪਣੇ ਬਸ। ਤਾਂ ਆਪਣੇ ਪਵਾ ਲਿਆ ਜੀ ਪੰਜਵਾਂ ਡਿੱਗ ਜੀ, ਪੰਜਵਾਂ ਪਵਾ ਲਿਆ। ਹੁਣ ਆਪਾਂ ਇਹ 'ਚ ਆਪਾਂ ਛੇ ਕੁ ਪਵਾਵਾਂਗੇ, ਪੰਜ ਜਾਂ ਛੇ ਬਸ, ਫਿਰ ਦੂਜੀ ਟਰਾਲੀ ਵੱਜ ਗਈ ਆਪਣੀ। ਆਹ ਆਪਣੀ ਦੂਜੀ ਟਰਾਲੀ ਆ ਗਈ ਸੀ ਤੇ ਆਹ ਛੇਵਾਂ ਡਿੱਗ ਪਵਾਈ ਜਾਂਦਾ ਮੇਰਾ ਡੈਡੀ। ਮੈਂ ਆਸਾ ਲੈ ਕੇ ਖੜਾ ਮੂਹਰੇ ਜਾਣ ਕੇ ਲਈ। ਤਾਂ ਹੁਣ ਮੈਂ ਚੱਲਦਾਗਾ ਸੋਨਾਲੀਕੇ ਤੇ ਇੱਕ ਵਾਰੀ ਤੁਹਾਨੂੰ ਟਰਾਲੀ ਦਿਖਾ ਦਈਏ ਕਿੰਨੀ ਕੁ ਭਰ ਗਈ ਆਪਣੀ ਟਰਾਲੀ। ਤਾਂ ਫੁੱਲ ਹੀ ਹੋ ਗਈ ਇੱਕ ਤਰ੍ਹਾਂ ਦੀ, ਫੁੱਲ ਹੋ ਗਈ ਜਮਾਂ। ਹੁਣ ਆਪਾਂ ਚੜਾ ਰਹੇ ਹਾਂ ਟਰੈਕਟਰ ਨੂੰ, ਦੇਖਦੇ ਹਾਂ ਖੜਾ ਹੋਊਗਾ ਕਿ ਹੁੰਦਾ ਨਹੀਂ ਗਾ ਇਹ। ਆਸ਼ਾ ਤਾਂ ਖੜਾ ਹੋ ਗਿਆ ਸੀ ਆਪਣਾ, ਇਹ ਦੇਖਦੇ ਹਾਂ ਕਿਵੇਂ ਹੋਊਗਾ ਕਿ ਹੁੰਦਾ। ਇਹ ਨਹੀਂ ਹੁੰਦਾ ਜੀ, ਇਹ ਭਾਰਾ ਮੂਹਰੋਂ ਟਰੈਕਟਰ ਆਪਣਾ, ਨਾਲੇ ਛੇ ਟੈਂਕੀਆਂ ਨੇ ਇਹ 'ਚ, ਉਹ 'ਚ ਚਾਰ ਟੈਂਕੀਆਂ ਨੇ। ਹੁਣ ਮੈਂ ਲੈ ਕੇ ਚੱਲਦਾ ਜੀ ਇਹਨੂੰ ਮੰਡੀ ਵਿੱਚ, ਮੰਡੀ 'ਚ ਲੈ ਕੇ ਚੱਲਦਾ ਇਹਨੂੰ ਹੁਣ। ਦੇਖ ਛੱਡਦੇ ਹਾਂ ਆਪਾਂ ਇਹਨੂੰ ਜਾ ਕੇ ਮੰਡੀ 'ਚ। ਲੈ ਕੇ ਜਾ ਰਹੇ ਹਾਂ ਡੈਕ ਡੁੱਕ ਲਾ ਕੇ ਹੁਣ। ਮੇਰੇ ਡੈਡੀ ਕਹਿੰਦਾ ਹੌਲੀ ਲੈ ਕੇ ਜਾਈਂ, ਕਿਤੇ ਡੋਲ ਦੇ ਸਾਰੀ ਚੀਜ਼। ਤਾਂ ਜੀ ਆਪਾਂ ਟਰੈਕਟਰ ਨੂੰ ਲੈ ਕੇ ਚੜ੍ਹ ਗਏ ਸੜਕ ਤੇ, ਆ ਪਾਤਾ ਚੌਥਾ ਗੇਅਰ। ਦੇਖੋ ਬਾਅਦ ਦੇਖੋ ਟਰੈਕਟਰ ਦੀ ਪੂਰੀ ਬਣ ਗਈ ਨਾ ਜੀ। ਚੌਥਾ ਗੇਅਰ ਪਾ ਕੇ ਚੱਲਦੇ ਹਾਂ ਹੁਣ, ਬਸ ਟੱਕਰੀ ਹੁਣ ਮੰਡੀ ਕੰਨੀ ਨੂੰ। ਆਪਣੀ ਚਾਰ ਟਰਾਲੀਆਂ ਹੋਈਆਂ ਨੇ, ਤਿੰਨ ਸੌਰੀ ਤਿੰਨ ਹੋਈਆਂ ਨੇ ਜੀ। ਇੱਕ ਮੇਰਾ ਡੈਡੀ ਦੇ ਗਿਆ, ਇੱਕ ਮੈਂ ਫੁੱਲ ਭਰ ਕੇ ਲਿਆ, ਇੱਕ ਹੋਰ ਭਰ ਲਿਆਊਗਾ। ਬਸ ਤਿੰਨ ਟਰਾਲੀਆਂ ਹੋਈਆਂ ਨੇ, ਇੱਕ ਪਹਿਲਾਂ ਆਪਾਂ ਲੈ ਗਏ ਸੀ। ਬਸ ਚੱਲਦੇ ਹੁਣ, ਆਹ ਦੇਖੋ ਹੁਣ ਆਈ ਆਪਣੇ ਵੱਢ ਲਈ ਜੀਰੀ ਆ, ਟਰੈਕਟਰ ਲਿਆ ਕੇ ਖੜਾ ਲਿਆ ਘਰੇ। ਮੰਡੀ 'ਚ ਆਪਾਂ ਟਰਾਲੀ ਕੱਢੇ ਸੀਗੇ, ਬਈ ਆਪੇ ਹੱਥੀਂ ਲਾਉਣਗੇ। ਹੁਣ ਆਪਣਾ ਇੱਥੇ ਤੱਕ ਬਲੌਗ, ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸਾਡੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤਾਂ ਹੋਰ ਇਹੋ ਜਿਹੀਆਂ ਨਵੀਆਂ ਵੀਡੀਓ ਦੇਖਣ ਲਈ ਤਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।